ਨਾਲ।
ਮੈਂ ਉਹੀ ਕਹਿ ਰਿਹਾ ਨਾ ਵੀ ਮੰਨ ਲਓ ਕੁਛ ਕੁ ਬੰਦੇ, ਜਿਵੇਂ ਲਓ ਇੱਕ ਖਿਡਾਰੀ ਦੀ ਵਾਰ-ਵਾਰ ਰੀਲ ਸੋਸ਼ਲ ਮੀਡੀਆ ਦੇ ਸਾਹਮਣੇ ਆ ਰਹੀ ਹੈ, ਕਈ ਖਿਡਾਰੀ ਇਹੋ ਜਿਹੇ ਜਿਨ੍ਹਾਂ ਦਾ ਨਾਂ ਦਾ ਜ਼ਿਕਰ ਵੀ ਨਹੀਂ ਹੁੰਦਾ ਹੁੰਦਾ ਕਮੈਂਟਰੀ ਵਾਲੇ ਵੱਲੋਂ ਵੀ, ਕਿਸੇ ਰੀਲ ਵਾਲੇ ਵੱਲੋਂ ਵੀ।
ਹੂੰ
ਉਹ ਵਿਚਾਰੇ ਖੇਡਦੇ ਵਧੀਆ ਨੇ, ਖੇਡ ਖੇਡ ਵੀ ਬਹੁਤ ਵਧੀਆ ਹੁੰਦੀ ਹੈ, ਪਰ ਰੁਲ ਜਾਂਦੇ ਨੇ ਉੱਥੇ।
ਦੇਖੋ, ਇਹ ਗੱਲ ਮੈਂ ਪਿਛਲੀ ਇੱਕ ਦੋ ਇੰਟਰਵਿਊਜ਼ ਦੇ ਵਿੱਚ ਵੀ ਹੈਪੀ ਜੀ ਡਿਸਕਸ ਕੀਤੀ ਹੈ।
ਹੂੰ
ਕਮੈਂਟਰੀ ਵਾਲੇ ਵੀ ਸਾਰੇ ਭਰਾ ਨੇ, ਪਰ ਮੈਂ ਕਹਿੰਦਾ ਜਿਹੜੀ ਚੰਗੀ ਗੱਲ ਹੁੰਦੀ ਹੈ ਉਹ ਸੁਣ ਲੈਣੀ ਚਾਹੀਦੀ ਹੈ, ਸਿੱਖਣੀ ਚਾਹੀਦੀ ਹੈ।
ਹੂੰ
ਇੱਕ ਤਾਂ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਪੰਜਾਹ ਪੰਜਾਹ ਹਜ਼ਾਰ ਰੁਪਇਆ, ਲੱਖ ਲੱਖ ਰੁਪਇਆ ਕਬੱਡੀ ਟੂਰਨਾਮੈਂਟ ਕਰਾਉਣ ਲਈ ਕਮੇਟੀ ਨੂੰ ਦਿੱਤਾ ਹੁੰਦਾ, ਉਹ ਸਟੇਜ ਤੇ ਬੈਠਾ ਹੁੰਦਾ।
ਹੂੰ
ਇੱਕ ਉਹ ਲੋਕ ਹੁੰਦੇ ਆ ਕਮੈਂਟਰੀ ਵਾਲੇ ਦੀ ਜੇਬ 'ਚ ਆ ਕੇ ਪੰਜ ਸੌ ਦਾ ਨੋਟ ਪਾ ਆਉਂਦੇ ਆ।
ਹੂੰ
ਉਹ ਕਮੈਂਟਰੀ ਵਾਲੇ ਸਾਰੇ ਨਹੀਂ ਇਸ ਤਰ੍ਹਾਂ ਦੇ ਹੈਗੇ, ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਕਈ ਮੈਂ ਸਾਡੇ ਮੁੰਡੇ ਨਵੇਂ ਦੇਖੇ ਆ, ਉਹ ਪੰਜਾਹ ਹਜ਼ਾਰ ਵਾਲੇ ਦਾ ਜ਼ਿਕਰ ਕਰਨ ਦੀ ਬਜਾਏ ਪੰਜ ਸੌ ਰੁਪਇਆ ਜਿਹੜਾ ਉਹਨਾਂ ਦੀ ਜੇਬ 'ਚ ਗਿਆ ਹੁੰਦਾ ਹੈ, ਅੱਧੇ ਮੈਚ ਦੇ ਵਿੱਚ ਉਸੇ ਦਾ ਜ਼ਿਕਰ ਕਰੀ ਜਾਂਦੇ ਨੇ।
ਹੂੰ ਕਮੈਂਟਰੀ ਵਾਲੇ।
ਨਾ ਤਾਂ ਉੱਥੇ ਪਲੇਅਰ ਦਾ ਜ਼ਿਕਰ ਹੁੰਦਾ ਹੈ ਜਿਹੜਾ ਖੇਡ ਰਿਹਾ, ਉਹ ਹੱਡ ਤੜਵਾਈ ਜਾਂਦਾ ਹੈ, ਨਾ ਉਹਦਾ ਜ਼ਿਕਰ ਹੁੰਦਾ ਹੈ ਜਿਹਨੇ ਪੰਜਾਹ ਹਜ਼ਾਰ ਉਸ ਟੂਰਨਾਮੈਂਟ ਦੇ ਵਿੱਚ ਆਪਣੀ ਕਿਰਤ ਕਮਾਈ ਦਾ ਯੋਗਦਾਨ ਪਾਇਆ।
ਹੂੰ ਹੂੰ ਹੂੰ।
ਸੋ ਮੈਂ ਚਾਹੁੰਦਾ ਇਦਾਂ ਦੀਆਂ ਜਿਹੜੀਆਂ ਊਣਤਾਈਆਂ ਨੇ ਇਹ ਦੂਰ ਕਰ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਧੱਬਾ ਲੱਗਦਾ ਫਿਰ ਸਾਰੇ ਅਨਾਉਂਸਰਾਂ ਦੀ ਲੱਗਦਾ।